ਹਾਂਜੀ ਬਈ, ਕੀ ਹਾਲ ਨੇ ਜੀ? ਹੋਰ ਬਾਈ ਘਰ ਪਰ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਸਾਰਿਆਂ ਦੇ ਚੜ੍ਹਦੀ ਕਲਾ ਹੋਣ। ਆ ਗਏ ਆਪਾਂ ਇੱਧਰਲੇ ਘਰੇ। ਆਏ ਨੂੰ ਤਾਂ ਮੈਨੂੰ ਬਹੁਤ ਟਾਈਮ ਹੋ ਗਿਆ, ਹੈਪੀ ਆ ਗਿਆ ਸੀ, ਮੈਂ ਤਾਂ ਕਰਕੇ ਵੀਡੀਓ ਥੋੜ੍ਹੀ ਸਟਾਰਟ ਨਹੀਂ ਕਰੀ। ਤੇ ਪਹਿਲਾਂ ਆਹ ਕਰੀਏ ਬੰਦ ਬੱਲਮ ਬੁੱਲਮ, ਲਾਈਟ ਚੱਲੀ ਜਾਂਦੀ ਹੈ, ਲਾਈਟ ਬੰਦ ਕਰੀਏ। ਤੇ ਆਪਣਾ ਸੈਟਅਪ ਆਪ ਮੈਂ ਝਾੜੂ ਝੂੜੂ ਮਾਰਿਆ ਬਈ ਆ ਕੇ ਇੱਧਰ ਨਾ। ਰਾਤ ਕਣੀਆਂ ਵੀ ਆਈਆਂ ਨੇ ਤੇ ਉਹ ਕਣੀਆਂ ਵੀ ਆਈਆਂ ਨੇ ਤੇ ਰਾਤ ਮੀਂਹ ਵੀ ਆਇਆ ਖਰਾ। ਤੇ ਇੱਕ ਬਾਈ ਸੱਚ ਤੁਹਾਨੂੰ ਦਿਖਾਉਣੇ ਆ Kabootar, ਹੈਪੀ ਆਪਾਂ ਨੂੰ Kabootar ਦੇ ਕੇ ਗਿਆ ਨੀਲਾ, ਚੈੱਕ ਕਰੋ ਨੀਲਾ ਪਹਿਲਾ ਜੀ ਲੈ, ਕੱਲ੍ਹ ਹੀ ਛੱਡਿਆ ਉਹਨੇ, ਹੈਪੀ ਮੇਰੇ ਲਈ ਕੱਲ੍ਹ ਹੀ ਛੱਡ ਕੇ ਗਿਆ। ਤੇ ਆਹ ਕਾਲ ਅੱਖੀ ਨਾਲ ਇਹ ਲਾਉਣਾ ਆਪਾਂ ਹੈਪੀ ਵਾਲੀ ਨਾਲ, ਇਹਦੇ ਨਾਲ ਆਪੇ ਮਿਲ ਜੂਗਾ ਉਰੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹਨਾ। ਤੇ ਨੀਲਾ ਇਹ ਹੈਪੀ ਆਪਣੇ ਲਈ ਛੱਡ ਗਿਆ ਤੇ ਹੁਣ ਆਪਾਂ ਇਹਦਾ ਜੋੜਾ ਜਿਹੜਾ ਲਵਾਵਾਂਗੇ ਵਧੀਆ। ਪਹਿਲਾਂ ਵੀ ਕਾਲ ਅੱਖੀ ਨਾਲ ਹੀ ਲੱਗਿਆ ਹੋਇਆ ਸੀ ਇਹ, ਹੁਣ ਆਪਾਂ ਇਹ ਕਾਲ ਅੱਖੀ ਨਾਲ ਲਾ ਦਾਂਗੇ। ਤੇ ਆਪਣੇ ਬੱਚੇ ਵੀ ਟੌਪੋ ਟੌਪ ਹੋ ਰਹੇ ਨੇ। ਬਾਕੀ ਉਹ ਨਿੰਮੂ ਵਾਲੀ ਜੋੜੀ ਬੈਠੀ ਆ ਅੰਡਿਆਂ ਦੇ ਕਾਲ ਰੱਖੀ ਹਨਾ, ਤੇ ਦਾਣੇ ਇਹਨਾਂ ਨੂੰ ਵਿੱਚ ਮੈਂ ਰੱਖ ਤੇ ਬਈ। ਤੇ ਇੱਧਰ ਆਪਣੇ ਜਾਨਵਰ ਬੈਠੇ ਨੇ ਸਾਰੇ ਤਾਂ ਮਸਤ ਮਸਤ ਬਾਹਲੇ ਹੋ ਰਹੇ ਨੇ ਯਾਰ, ਬਾਹਲੇ ਮਸਤ ਹੋ ਰਹੇ ਨੇ ਜੈ ਜੀ। ਨਵੇਂ ਬੱਚੇ ਤਾਂ ਜਿਹੜੇ ਆਪਾਂ ਉਡਾਉਣੇ ਨੇ ਉਹ ਤਾਂ ਬਾਹਲੇ ਮਸਤ ਹੋ ਰਹੇ ਨੇ। ਬਾਕੀ ਠੀਕ ਹੈ। ਤੇ ਬਾਕੀ ਸੱਚ ਬਈ ਕਿੰਨੇ ਦੇ ਕੰਨੀਆਂ ਆਪਾਂ ਦੋ ਦੋ ਪੱਟਦੀਆਂ ਸੀ, ਤੁਹਾਨੂੰ ਪਤਾ ਹੋਵੇ ਹੈਪੀ ਪੱਟ ਗਿਆ ਸੀਗਾ। ਤੇ ਉਹ ਕੰਨੀਆਂ ਇਹਨਾਂ ਦੀਆਂ ਵਧੀਆ ਨੇ, ਉਹ ਮੰਨ ਕੇ ਚੱਲੋ ਵੀ ਮਾਰਚ ਦੇ 1 ਮਾਰਚ ਤੱਕ ਵਧੀਆ ਆ ਜਾਣਗੀਆਂ ਕੰਨੀਆਂ ਇਹਨਾਂ ਦੀਆਂ। ਤੇ ਹੈਪੀ ਕਹਿੰਦਾ ਵੀ ਪਹਿਲਾਂ ਤਾਂ Kabootar ਇਹ ਕੱਢ ਲਾ ਵੀ ਦੁਬਾਰੇ ਉਡਾ ਲਾ 10 ਕੁ ਦਿਨ, ਉਹ ਤੋਂ ਬਾਅਦ ਪੱਟੀ ਕਹਿੰਦਾ 10 ਕੁ ਦਿਨ ਦੁਬਾਰੇ ਉਡਾ ਕੇ ਪੱਕੇ ਜਿਹੇ ਹੋ ਜਾਣੇ ਕਹਿੰਦਾ, ਫਿਰ ਹਜੇ ਕੱਚੇ ਜਿਹੇ ਨੇ, ਕਹਿੰਦਾ ਮਤਲਬ ਪੱਕੇ ਜਿਹੇ ਨਹੀਂ ਲੱਗੇ ਹੋਏ, ਤਾਂ ਕਰਕੇ ਹੈਪੀ ਕਹਿੰਦਾ ਤੂੰ ਇਹਨੂੰ ਉਡਾ ਲਈ ਬਚਿਆ ਇਹਨੂੰ, ਕਹਿੰਦਾ ਐਂ ਨਾ ਕੱਢੀ, ਪਹਿਲਾਂ ਗਜਾ ਕੇ ਜਮਾਂ। ਹੁਣ ਤਾਂ ਕਰਕੇ ਕੰਨੀਆਂ ਜਦੋਂ ਆ ਗਈਆਂ 10 ਕੁ ਦਿਨਾਂ ਤੱਕ ਇਹਨਾਂ ਦੀਆਂ ਕੰਨੀਆਂ ਆ ਜਾਣਗੀਆਂ ਵਧੀਆ ਬਾਈ। ਤੇ ਫੇਰ ਆਪਾਂ ਉਹ ਕਰਾਂਗੇ, ਫੇਰ ਆਪਾਂ ਉਹ ਕਰ ਲਾਂਗੇ, ਕਹਿਣ ਦਾ ਮਤਲਬ ਵੀ ਹੈਪੀ ਨੇ ਜਿੱਤਣਾ ਉਹ ਫਿਰ ਉਡਾ ਕੇ ਨਾ ਆਪਾਂ ਗਜਾ ਲਾਂਗੇ, ਨਾ ਤਾਂ ਪੱਕੇ 'ਚ ਦੋ ਦੋ ਤਿੰਨ ਤਿੰਨ ਡਾਈਆਂ ਕਰਕੇ ਪੱਕੇ ਹੋ ਜਾਣਗੇ ਉਹ। ਤੇ ਨਾਲੇ ਫਿਰ ਆਪਾਂ ਉਹਦਾ ਕੱਟ ਕਰ ਦਾਂਗੇ, ਉਹਦਾ ਕੱਟ ਕਰਕੇ ਫਿਰ 15-16 ਮਾਰਚ 'ਚ ਆਉਣਗੇ ਸਰ ਉਹ ਦੁਬਾਰਾ ਉਹ ਕਰਕੇ ਫਿਰ 1 ਤਰੀਕ ਤੱਕ, 1 ਅਪ੍ਰੈਲ ਤੱਕ ਸਰ ਆ ਜਾਣਗੇ। ਕਹਿਣ ਦਾ ਮਤਲਬ ਜੇ 10-15 ਮਾਰਚ ਪੱਟ ਦਾਂਗੇ ਤਾਂ 10 ਕੁ ਦਿਨਾਂ ਤੱਕ, 15 ਕੁ ਦਿਨਾਂ ਤੱਕ ਸਰ ਆ ਜਾਣਗੇ ਵਧੀਆ ਤਰੀਕੇ ਨਾਲ। ਤੇ ਤਾਂ ਕਰਕੇ ਆਪਾਂ ਉਹਨਾਂ ਨੂੰ ਪੱਟਾਂਗੇ ਤੇ ਸਿਸਟਮ ਉਹਨਾਂ ਦਾ ਓਕੇ ਕਰਾਂਗੇ। ਤੇ Kabootar ਕੱਢ ਦਈਏ ਬਾਹਰੇ ਸਾਰੇ ਬਚੇ ਖਚੇ ਜੇ ਵਿੱਚ ਹੀ। ਤੇ ਉਹ ਵੀ ਚੱਲ ਬਈ ਬਾਹਰੇ।
ਹੁਣ 10 ਕੁ ਮਿੰਟ ਇਹਨਾਂ ਦਾ ਚੱਲ ਫਨ ਹੋ ਜੂਗਾ ਨਾ, ਇਹ ਤਾਂ ਦਾਣੇ ਦੂਣੇ ਖਾ ਲੈਣਗੇ ਇਹ, ਨਾਲੇ ਊਂ ਫਿਰਦੇ ਫਿਰਦੇ ਜੇ ਸੈੱਟ ਰਹਿ ਜਾਂਦੇ ਨੇ ਨਾ। ਤੇ ਇੱਕ Kabootar ਬਹਿ ਗਿਆ ਬਈ ਆ ਕੇ, ਜਿਹੜਾ ਹੈਪੀ ਨੇ ਆਪਣੇ ਚਤਲਾ ਜਾ, ਸ਼ਾਇਦ ਤੁਹਾਨੂੰ ਦੀਂਦਾ ਹੋਵੇ ਕਿਰਾਈਆਂ 'ਚ, ਤੇ ਉਹ ਬੈਠਾ ਹੈਗਾ ਤੇ ਮੈਂ ਉਹਦੇ ਕਰਕੇ ਕੱਢਤੇ, ਮੈਂ ਚੱਲ ਬਹਿ ਜੂਗਾ ਜੇ ਬੈਠਣਾ ਹੋਊਗਾ ਉਰੇ ਆ ਕੇ ਵਿਹੜੇ 'ਚ ਤਾਂ ਵੀ ਕੋਈ ਚੱਕਰ ਨਹੀਂ ਹੈ ਨਾ। ਤੇ ਕਰਦੇ ਹਾਂ ਟਰਾਈ ਸਿਸਟਮ, ਜਾਂਦੇ ਹਾਂ ਬਾਕੀ ਆਪਦੇ ਡਿਊਟੀ 'ਤੇ ਨਹਾ ਨੂਹ ਕੇ। ਬੱਦਲ ਬਹੁਤ ਦੇਖੋ ਮੌਸਮ ਕਿਵੇਂ ਹੋ ਰਿਹਾ, ਮੌਸਮ ਤਾਂ ਬਹੁਤ ਖਰਾਬ ਹੋ ਰਿਹਾ ਮੌਸਮ। ਆ ਓਕੇ ਦੀ ਰਿਪੋਰਟ ਆ ਬਈ ਸਾਰੀ ਊਂ ਤਾਂ ਵੈਸੇ ਤਾਂ ਤੇ ਓਕੇ। ਬਾਕੀ ਕਬੂਤਰ ਕਬਾਤਰ ਆਪਾਂ ਅੱਜ ਕੋਈ ਉਡਾਇਆ ਨਹੀਂ ਬਈ, ਕੱਲ੍ਹ ਉਡਾਏ ਸੀਗੇ ਤੇ ਅੱਜ ਤਾਂ ਛਤਰੀ 'ਤੇ ਬਿਠਾਏ ਤੀ ਬੱਚੇ, ਉਹ ਮੈਂ ਉਹਦੀ ਅੱਧਾ ਘੰਟਾ ਬੈਠਾ ਰਿਹਾ ਬੱਚਾ ਛਤਰੀ 'ਤੇ, ਫਿਰ ਮੈਂ ਲਾਹ ਲਿਆ। ਚੱਲ ਮੈਂ ਕਿਹਾ ਚੱਲ ਲਾਹ ਲੈਂਦੇ ਹਾਂ ਨਾ, ਬੰਦ ਕਰ ਦਿੰਦੇ ਹਾਂ ਬੱਚਾ, ਫਿਰ ਮੈਂ ਬੰਦ ਕਰਤਾ। ਉਡਾਰੀਆਂ ਉਡੂਰੀਆਂ ਜਿਹੀਆਂ ਮਾਰੀ ਗਿਆ ਯਾਰ ਉਹ, ਤੇ ਤਾਂ ਕਰਕੇ ਸਿਸਟਮ ਐਂ ਹੋ ਗਿਆ। ਤੇ ਬਸ ਹੁਣ ਤਾਂ ਸ਼ਾਮ ਨੂੰ ਆ ਕੇ ਦਾਣੇ ਦੂਣੇ ਪਾਉਣ ਦੀ ਵੀਡੀਓ ਬਣਾਵਾਂਗੇ ਬਈ। ਅੱਜ ਤਾਂ ਨਾ Kabootar ਉਡਾਈਏ, ਸ਼ਾਮ ਨੂੰ ਜਿਵੇਂ ਟਾਈਮ ਨਾਲ ਆਇਆ ਗਿਆ ਤਾਂ ਬੱਚੇ ਆਪਾਂ ਕੱਢ ਲਾਂਗੇ ਛਤਰੀ 'ਤੇ। ਉਹ ਜਿਹੜਾ ਮੋਜੇ ਵਾਲਾ ਬੱਚੇ ਤਾਂ ਬੰਨ੍ਹਦਾ ਹੀ ਹੁੰਦਾ ਬਈ, ਉਹ ਤਾਂ ਗਿੱਝਦਾ ਨਹੀਂ ਹੈਗਾ, ਮੁਸ਼ਕਲ ਗਿੱਝੂਗਾ ਕਿਉਂ ਉੱਡ ਕੇ ਆਇਆ ਉਹ ਪਿੰਡ 'ਚ। ਦੂਜਾ ਬੱਚਾ ਆਪਾਂ ਉਡਾ ਲਿਆ ਕਰਾਂਗੇ ਤਾਂ ਕਰਕੇ। ਚਲੋ ਬਾਈ ਚਲੋ ਅੰਦਰ, ਇਹਨੂੰ ਅੰਦਰ ਵਾੜ ਦਈਏ, ਚਲੋ ਅੰਦਰ ਚਲੋ ਭਾਈ। ਓਕੇ ਦੀ ਰਿਪੋਰਟ ਆ ਸਾਰੀ। ਦਾਣੇ ਦੂਣੇ ਨੇ ਖਾ ਲਏ, ਹੁਣ ਆਪਾਂ ਚੱਲਦੇ ਹਾਂ ਘਰੇ, ਆਥਣੇ ਮਿਲਦੇ ਹਾਂ ਜੀ। ਹਾਂਜੀ ਬਈ, ਸ਼ਾਮ ਦਾ ਟਾਈਮ ਹੋ ਗਿਆ ਸੀ ਤੇ ਆਪਾਂ ਆ ਗਏ ਇੱਧਰਲੇ ਘਰੇ, ਤੇ ਇੱਕ ਤਾਂ ਬੱਚਾ ਬਿਠਾ ਰੱਖਿਆ ਬਈ ਛਤਰੀ ਤੇ। ਇੱਕ ਮਿੰਟ ਯਾਰ, ਬੱਚੇ ਵਾਲਾ ਕਰੋ ਚੈੱਕ। ਆ ਬੈਠਾ ਬੱਚਾ, ਉਡਾਰੀਆਂ ਜਿਹੀਆਂ ਮਾਰੀ ਜਾਂਦਾ। ਚੱਲ ਆਦੇ ਐਂ ਬੈਠ ਜਾਂਦਾ ਉੱਡ ਕੇ, ਵਧੀਆ। ਚੱਲ ਗਿੱਜੂ ਐਂ ਗਿੱਜੂਗਾ ਇਹ। ਤੇ ਇੱਕ ਤਾਂ ਬਿਠਾ ਰੱਖਿਆ Kabootar ਆਪਾਂ ਲਾਲ ਸਿਰਾ, ਇਹਦੇ ਨਾਲ ਬੱਚਾ ਇੱਕ ਬੰਨ੍ਹ ਰੱਖਿਆ ਜਿਹੜਾ ਭੱਜ ਗਿਆ ਸੀ, ਉਹ ਆ ਗਿਆ, ਚਲੋ ਬੰਨ੍ਹ ਲਿਆ ਆਪਾਂ, ਫੜ ਕੇ ਲਿਆਂਦਾ ਕਿਤੋਂ ਬਈ, ਉਹ ਬੰਨ੍ਹ ਰੱਖਿਆ। ਤੇ ਇੱਕ ਛੋਟਾ ਬੱਚਾ ਕਾਲਾ ਬਿਠਾ ਰੱਖਿਆ ਛਤਰੀ 'ਤੇ ਇਹਦੇ ਨਾਲ, ਤੇ ਤਾਂ ਕਰਕੇ ਹੁਣ ਇਹ ਦੋ ਤਿੰਨ ਬੈਠੇ। ਪਹਿਲਾਂ ਖੇਤ ਗਿਆ ਸੀ ਮੈਂ, 3:30 ਵਜੇ ਬਿਠਾ ਕੇ ਗਿਆ, 4:30 ਵਾਂਗੂ ਘੰਟਾ ਡੇਢ ਘੰਟਾ ਹੋ ਗਿਆ ਬੈਠਿਆਂ ਨੂੰ। ਤੇ ਚੱਲ ਇਹਨੇ ਐਂ ਜਿਹਾ ਹੈ ਨਾ ਵੀ ਜ਼ਰੂਰੀ ਆ ਯਾਰ Kabootar ਇੰਨਾ ਹੀ ਗਿੱਝਦੇ ਹੁੰਦੇ ਨੇ। ਖੈਰ ਆ ਬੱਚਾ ਤਾਂ ਕਾਹਨੂੰ ਕਿਸੇ ਪਾਸੇ ਜਾਂਦਾ ਛੇਤੀ, ਥੋੜ੍ਹਾ ਜਿਹਾ ਕਮਜ਼ੋਰ ਹੈਗਾ, ਇਹਨੂੰ ਦਵਾਈ ਦੱਪਾ ਦਿੰਦੇ ਹਾਂ ਆਪਾਂ ਤੇ ਸੈੱਟ ਹੋ ਜਾਊਗਾ, ਕੋਈ ਗੱਲ ਨਹੀਂ। ਸਵੇਰੇ ਦਵਾਈ ਦਿਆ ਕਰਾਂਗੇ ਇਹਨੂੰ, ਦੋ ਤਿੰਨ ਡੰਗ ਦਿੰਦੇ ਹਾਂ, ਸੈੱਟ ਹੋ ਜਾਊਗਾ। ਉਹ Kabootar ਬੈਠਾ ਜਿਹੜਾ ਯਾਰ, ਉਹ ਵੀ ਆਪਾਂ ਗਿਝਾਉਣਾ ਹੀ ਇੱਕ ਤਰ੍ਹਾਂ ਦਾ ਵੀ ਚੱਲ ਗਿੱਝ ਜੂ, ਕੀ ਪਤਾ ਉਹ ਥੱਪਿਆਂ ਵਾਲਾ ਹੋਵੇ। ਥੱਪਿਆਂ ਵਾਲਾ Kabootar ਵੀ ਆਪਾਂ ਨੂੰ ਚਾਹੀਦਾ। ਆਪਣੇ ਲਵੇ ਉਵੇਂ ਦਾ Kabootar ਹੈ ਨਹੀਂ ਵੀ ਆਪਾਂ ਭੜਕਾ ਦਈਏ ਬਹਿ ਜੇ Kabootar.
ਐਂ ਵੀ Kabootar ਆਪਣੇ ਹਜੇ ਇੱਕ ਵੀ ਨਹੀਂ ਹੈਗਾ ਉਵੇਂ ਦਾ, ਤੇ ਤਾਂ ਕਰਕੇ ਆ ਬਈ ਥੋੜ੍ਹਾ ਜਿਹਾ। ਤੇ ਇੱਕ ਬਸ ਹੋਰ ਤਾਂ ਠੀਕ ਆ ਸਾਰਾ ਕੁਛ। ਤੈਨੂੰ ਸਵੇਰੇ ਤੁਹਾਨੂੰ ਗੋਲਾ ਦਿਖਾਤਾ ਸੀ ਹੈ ਨਾ, ਉਹ ਦੀ ਆਪਾਂ ਨੂੰ ਦੇ ਹੈਪੀ ਨੇ ਦੇਤਾ ਗੋਲਾ, ਉਹ ਆਪਾਂ ਜੋੜੀ ਉਹਦੀ ਪਵਾਉਣੀ ਆ ਹੁਣ ਬਸ, ਉਹਦੇ ਉਹ ਵੀ ਸਿਸਟਮ ਓਕੇ ਹੋ ਜੂਗਾ। ਦਾਣੇ ਦੂਣੇ ਪਾਉਣੇ ਆ ਵੈਸੇ ਇਹਨਾਂ ਨੂੰ, ਵਜੇ ਥੱਲੇ ਲਾ ਕੇ ਦਾਣੇ ਦੂਣੇ ਪਾ ਦਿੰਦੇ ਆ। ਟਾਈਮ ਹੋਇਆ ਪਿਆ ਹੁਣ ਤਾਂ ਦਾਣਿਆਂ ਦਾ, ਤੇ ਮੈਂ ਤਾਂ ਜੇ ਰੁਕ ਗਿਆ ਸੀ, ਮੈਂ ਕਿਹਾ ਚੱਲ ਕੋਈ ਨਾ, ਹਾਲੇ ਠਹਿਰ ਜੀਏ ਥੋੜ੍ਹਾ ਜਿਹਾ। ਐਡਾ ਵੀ ਕੀ ਚੱਕਰ ਆ, ਬੈਠੇ ਰਹਿੰਦੇ ਛਾਤਰੀ 'ਤੇ। ਇੱਥੋਂ ਇਹ ਤਾਹਾਂ ਨੂੰ ਨਹੀਂ ਥੋੜ੍ਹੀ ਜਿਹੀ ਉਡਾਰੀ ਮਾਰਦਾ, ਪਤਾ ਨਹੀਂ ਕੀ ਚੱਕਰ ਆ, ਥੱਲੇ ਨੂੰ ਬਹਿੰਦਾ ਆ ਕੇ, ਉਹ ਛਾਤਰੀ 'ਤੇ ਨਹੀਂ ਬਹਿੰਦਾ ਯਾਰ ਇਹ, ਪਤਾ ਨਹੀਂ ਕੀ ਮੈਟਰ ਆ। ਥੋੜ੍ਹਾ ਜਿਹਾ ਤਾਹਾਂ ਨੂੰ ਹੀ ਜਾਂਦਾ, ਥੱਲੇ ਨੂੰ ਨਹੀਂ ਬਹਿੰਦਾ। ਤੇ ਜੇ ਥੱਲੇ ਨੂੰ ਤਾਹਾਂ ਨੂੰ ਜਾਵੇ ਤਾਂ ਉੱਧਰ ਤਾਹਾਂ ਵਾਲੀ ਛਾਤਰੀ 'ਤੇ ਬੈਠੇ ਜਾ ਕੇ, ਫਿਰ ਇਹ ਵੱਧ ਛੇਤੀ ਗਿੱਝੇ ਆਪਣੇ ਊਂ ਤਾਂ। ਚਲ ਦੇਖਦੇ ਹਾਂ ਬਾਕੀ ਬਈ, ਥੋੜ੍ਹਾ ਕਰਦੇ ਹਾਂ ਕੋਈ ਸਿਸਟਮ। ਛਾਤਰੀਆਂ ਦੋ ਹੀ ਠੀਕ ਨੇ ਖੈਰ ਊਂ ਤਾਂ, ਬਾਕੀ ਬਾਹਲੀਆਂ ਛਾਤਰੀਆਂ ਲਾਉਣ ਦਾ ਵੀ ਕੀ ਫਾਇਦਾ, ਦੋ ਛਾਤਰੀਆਂ Kabootar ਵਧੀਆ ਤਾਹਾਂ ਤੋਂ ਉਹ ਛਾਤਰੀ 'ਤੇ ਬਹਿੰਦਾ ਆ ਕੇ, ਇੱਧਰੋਂ ਇੱਥੇ ਬਹਿ ਜਾਂਦਾ, ਬਸ ਠੀਕ ਹੈ। ਆਦੇ ਐਂ ਜੇ ਬਸ ਉਡਾਰੀਆਂ ਜਿਹੀਆਂ ਮਾਰੀ ਜਾਂਦਾ, ਵਧੀਆ ਗਿੱਝ ਗਿਆ, ਐਵੇਂ ਉਡਾਰੀਆਂ ਡੂਰੀਆਂ ਜਿਹੀਆਂ ਮਾਰਨ ਲੱਗ ਗਿਆ, ਵਧੀਆ ਸਿਸਟਮ ਹੋ ਗਿਆ ਇਹਦਾ। ਤੇ ਓਕੇ ਦੀ ਰਿਪੋਰਟ ਆ। ਹੁਣ ਤਾਂ ਦਾਣੇ ਦੂਣੇ ਪਾਉਂਗਾ ਜਦੋਂ ਮੈਂ, ਉਦੋਂ ਵੀਡੀਓ ਕੰਟੀਨਿਊ ਕਰੂੰਗਾ ਬਈ। ਹਜੇ ਇਹਨਾਂ ਨੂੰ ਬੈਠੇ ਰਹਿਣ ਦੇ, ਹਾਲੇ ਮੈਂ ਇਹਨਾਂ ਨੂੰ ਕੋਈ ਨਹੀਂ ਉਹ ਕਰਦਾ। ਜੇ ਆਪਾਂ ਕੱਢਾਂ ਕੁੱਢਾਂਗੇ ਫਿਰ ਇਹ ਤਿੜਕਣਗੇ, ਬੈਠਣਗੇ। ਇਹ ਵਧੀਆ ਟਾਈਮ ਨਾਲ ਅੱਡ ਹੋ ਗਿਆ, ਤਾਂ ਕਰਕੇ ਗਿੱਝ ਜੂ। ਉਹ ਜਿਹੜਾ ਦੂਜਾ ਸੀ ਉਹ ਮੈਂ ਥੱਲੇ ਥੁੱਲੇ ਕੱਢਣ ਲੱਗ ਗਿਆ ਸੀ ਜ਼ਿਆਦਾ, ਤਾਂ ਕਰਕੇ ਉਹ ਗਿੱਝਿਆ ਨਹੀਂ, ਫਰਕ ਪੈ ਜਾਂਦਾ Kabootar ਦਾ। ਬਸ ਜੋੜੀਆਂ ਹੁਣ ਬੰਦ ਵੀ ਕਰਨੀਆਂ। ਹਾਂਜੀ ਬਾਬਿਓ, Kabootar ਉੱਡ ਗਿਆ ਬਈ ਆਪਣਾ ਲਾਲ ਸਿਰਾ, ਉਹ ਫਿਰਦਾ, ਆਹ ਫਿਰਦਾ। ਦੇਖਦੇ ਹਾਂ ਬਈ ਵੀ ਆਉਂਦਾ ਜਾਂ ਨਹੀਂ ਆਉਂਦਾ ਹੈ ਨਾ, ਕੁਛ ਕਹਿ ਨਹੀਂ ਸਕਦੇ ਵੀ ਉੜ ਗਿਆ ਹੂੰ ਆਪਾਂ ਤੋਂ ਇੱਕ ਵਾਰ। ਹੁਣ Kabootar ਵੀ ਹੈ ਕੋਈ ਕੱਢਣ ਨੂੰ ਯਾਰ, ਵੀ ਬੰਨ੍ਹ ਲਈਏ ਕੱਢ ਕੇ Kabootar ਨਾ ਐਵੇਂ। ਚਲੋ ਕਰ ਲੈਣ ਦੇ। ਉਹ ਫਿਰਦਾ, ਕਿੱਥੇ ਫਿਰਦਾ? ਆਹ ਆਉਂਦਾ ਬਈ, ਇੱਥੇ ਜੇ ਫਿਰਦਾ, ਆਹ ਫਿਰਦਾ, ਚੈੱਕ ਕਰੋ। ਹਾਂ, ਉੱਡ ਤਾਂ ਗਿਆ ਇਹ, ਹੁਣ ਦੇਖੋ ਕਦੋਂ ਬੈਠੂ ਉੱਠੂਗਾ, ਕੁਛ ਕਹਿ ਨਹੀਂ ਸਕਦੇ ਹੈ ਨਾ। ਤੇ ਚੱਲ ਨੀਵੇਂ ਨੂਵੇਂ ਆਉਂਦਾ ਜਦੋਂ ਦੇਖਦੇ ਹਾਂ, ਸਿਸਟਮ ਕਰਦੇ ਹਾਂ ਕੋਈ। Kabootar ਬੰਨੀਏ ਯਾਰ ਤਾਹਾਂ ਲਿਜਾ ਕੇ, ਇਹਦਾ ਹਿਸਾਬ 'ਚ ਨਹੀਂ ਆਉਣਾ ਕੰਮ ਹੈ ਨਾ। ਕਾਲ ਰੱਖੀ ਤਾਂ ਚੱਲ ਬਹਿ ਜਾ ਕਰੂ, ਉੜ ਜਾ ਕਰੂ, ਪਰ Kabootar ਤਾਂ ਬੰਨਣਾ ਹੀ ਪਊ ਬਈ ਤਾਂ, ਉੱਥੇ ਹੀ ਬੈਠੂ।
ਚਲੋ ਕਰਦੇ ਆਂ ਵੀਡੀਓ ਕੰਟੀਨਿਊ ਜਦੋਂ ਬਹਿੰਦਾ ਬਈ ਫਿਰ। ਲਓ ਜੀ ਬਈ, ਫਿਰਦਾ ਆਪਣਾ ਲਾਲ ਸਿਰਾ ਕਬੂਤਰ ਹਲੇ। ਐਂਟੀ ਬੰਦੇ ਆਪਣੇ ਤਾਰੀ ਜਾਂਦੇ ਨੇ ਕਬੂਤਰ ਨੂੰ। ਤੇ ਚੱਲ ਕੋਈ ਗੱਲ ਨਹੀਂ, ਲਾਹ ਲੈਣ ਦੇ, ਕੋਈ ਦਿੱਕਤ ਨਹੀਂ ਐਂਟੀਆਂ ਨੂੰ ਤਾਂ। ਕਿੱਥੇ ਫਿਰਦਾ। ਤੇ ਇੱਕ ਆਪਾਂ ਬਈ ਇਹਨਾਂ ਨੂੰ ਦਾਣੇ ਪਾਤੇ ਆਪਣੇ ਬੱਚਿਆਂ ਨੂੰ, ਕਬੂਤਰਾਂ ਨੂੰ, ਵੱਡਿਆਂ ਜੋੜਿਆਂ ਨੂੰ। ਗੋਲਾ ਵੀ ਖਾ ਰਿਹਾ, ਦਾਣੇ ਖਾ ਲੈਣ ਦੇ। ਤੇ ਆਪਣਾ ਕਬੂਤਰ ਬਈ ਆਹ ਫਿਰਦਾ, ਹੁਣ ਪੱਧਰਾ ਹੋ ਗਿਆ ਥੋੜ੍ਹਾ ਜਿਹਾ। ਹੁਣ ਥੋੜ੍ਹੀ ਜਿਹੀ ਇਹਦੀ ਗੌਰ ਰੱਖਣੀ ਪਊ ਆਪਾਂ ਨੂੰ, ਤੇ ਵੀ ਕਿੱਧਰ ਜਾਂਦਾ ਜਾਂਦਾ ਕੁਛ ਵੀ। ਤੇ ਉਹ ਮੈਂ ਡਾਉਣਾ ਬੱਚੇ, ਲਾਹੁਣ ਲੂਹਣ ਦੇ ਸਿਸਟਮ ਕਰਨਾ ਪਊ। ਤੇ ਹੁਣ ਆਪਾਂ ਤਾਹਾਂ ਜਾਈਏ ਹਨਾ, ਭੜਕਾ ਭੜਕੂ ਦਈਏ ਯਾਰ ਇਹਦੀ, ਫੇਰ ਕੋਈ ਸੈੱਟ ਬਣੂਗਾ ਕੰਮ, ਨਹੀਂ ਨਹੀਂ ਬਣਨਾ। ਆ ਜਾਂਦਾ, ਆ ਜਾਂਦਾ, ਆ ਜਾਂਦਾ, ਆ ਜਾਂਦਾ। ਹੁਣ ਪੱਧਰਾ ਹੋ ਗਿਆ ਥੋੜ੍ਹਾ ਜਿਹਾ, ਹੁਣ ਤਾਂ ਕਰਕੇ ਤਾਹਾਂ ਜਾਈਏ ਕੋਠੇ ਤੇ, ਲਾਹੀਏ ਇਹਨੂੰ, ਦੇਖੀਏ ਝੱਟ ਇਹਦੀ ਬਹਿੰਦਾ ਕਿ ਨਹੀਂ ਬਹਿੰਦਾ। ਹੁਣ ਜੇ ਕੇਰਾਂ ਬਹਿ ਗਿਆ ਫਿਰ ਤਾਂ ਆਪਣੇ ਸਿਰਾ ਲੱਗ ਜੂ ਗੱਲਬਾਤ। ਤੇ ਚੱਲੀਏ ਬਈ ਤਾਂ ਚੀਨਾ ਬੰਨਿਆ ਹੁਣ ਤਾਂ ਚਲੇ ਜਾ ਕੇ ਕਾਲਖੀ ਛੜਤੀ ਨੇ ਚੀਨਾ ਬੰਨਤਾ। ਹੁਣ ਦੇਖਦੇ ਆ, ਕਰਦੇ ਆ ਫਿਰ ਆ ਫਿਰਦਾ। ਲੋ ਬਈ, ਉਧਰਲੇ ਵੱਡੇ ਖੁੱਡੇ ਵਾਲੇ ਜੋੜਿਆਂ ਨੂੰ ਪਾਤੇ ਦਾਣੇ, ਓਕੇ ਕਰਤਾ ਕੰਮ ਨਿੱਲ। ਤੇ ਇੱਧਰ ਪਾਤੇ ਦਾਣੇ ਤੇ ਇੱਧਰ ਪਾਤੇ ਬਈ ਦਾਣੇ। ਚੈੱਕ ਕਰੋ ਬੱਚੇ, ਸਾਰੇ ਖਾਈ ਜਾਂਦੇ ਨੇ ਦਾਣੇ, ਸਾਰੇ ਖਾਈ ਜਾਂਦੇ ਨੇ। ਛੋਟਾ ਬੱਚਾ, ਹਾਂ, ਖਾਈ ਜਾਂਦੇ ਨੇ ਬਈ ਸਾਰੇ ਦਾਣੇ। ਤੇ ਉਹ ਜਿਹੜਾ ਕਬੂਤਰ ਆਪਾਂ ਤੋਂ ਉੱਡਿਆ ਤੇ ਉਹ ਜਾ ਕੇ ਹੈਪੀ ਦੇ ਬੈਠ ਗਿਆ ਯਾਰ ਛਤਰੀ ਤੇ। ਚਲੋ ਹੈਪੀ ਤੋਂ ਤਾਂ ਆਪਣਾ ਕਬੂਤਰ ਆ ਜਾਊ, ਹੈਪੀ ਤੋਂ ਕਬੂਤਰ ਕਿਸੇ ਪਾਸੇ ਨਹੀਂ ਜਾਂਦਾ। ਉਹ ਬੈਠਾ, ਕਰੋ ਚੈੱਕ। ਤੇ ਉੱਥੋਂ ਤਾਂ ਆ ਜਾਊਗਾ, ਤੜਕੇ ਆ ਜਾਊਗਾ ਕਿ ਹੁਣ ਆ ਜੇ, ਉਹ ਕੋਈ ਇਸ਼ੂ ਨਹੀਂ ਹੈਗਾ। ਹੈਪੀ ਆ ਤੋਂ ਤਾਂ ਕਬੂਤਰ ਆ ਹੀ ਜਾਣਾ ਆਪਣਾ। ਤੇ ਬੱਚੇ ਹੁਣ ਦਾਣੇ ਦੂਣੇ ਪਾਤੇ ਬਈ, ਠੀਕ ਆ, ਓਕੇ ਦੀ ਰਿਪੋਰਟ ਆ ਸਾਰੀ ਕਬੂਤਰਾਂ ਦੀ। ਹੁਣ ਪਾਣੀ ਪੂਣੀ ਇਹਨਾਂ ਨੂੰ ਧਰਿਆ ਪਿਆ, ਪਾਣੀ ਪੂਣੀ ਪੀ ਲੈਣਗੇ, ਦਾਣੇ ਖਾ ਲੈਣਗੇ। ਟਾਈਮ ਨਾਲ ਹੀ ਪਾ ਰਹੇ ਹਾਂ, ਕੋਈ ਬਾਹਲਾ ਲੇਟ ਵੀ ਨਹੀਂ ਪਾ ਰਹੇ। ਤੇ ਬਾਕੀ ਹੁਣ ਛਤਰੀ ਛੁਤਰੀ ਸਾਰੇ ਕਬੂਤਰ ਲਾਹ ਤੇ ਥੱਲੇ ਬੰਨੇ ਸੀ। ਚੱਲ ਮੈਂ ਬੈਠੂ ਬੈਠੂ ਬੈਠੂ, ਪਰ ਬੈਠਿਆ ਨਹੀਂ। ਤੇ ਤਾਂ ਕਰਕੇ ਆਪਾਂ ਬਸ ਠੀਕ ਆ ਰਿਪੋਰਟ ਤਾਂ। ਹੁਣ ਦਾਣੇ ਦੂਣੇ ਨੂੰ ਖਾ ਲੈਣੇ, ਤੜਕੇ ਜੇ ਦਿਨ ਵਧੀਆ ਲੱਗਿਆ ਤਾਂ ਕਬੂਤਰ ਉਡਾ ਕੇ ਜਾਵਾਂਗੇ, ਨਹੀਂ ਫਿਰ ਨਾ ਸਹੀ ਹੈ ਨਾ, ਉਹ ਵੀ ਕੋਈ ਚੱਕਰ ਨਹੀਂ ਹੈਗਾ ਹੈ ਨਾ। ਤੇ ਬਸ ਆਹੀ ਬਲੌਗ ਸੀ ਬਈ ਆਪਣਾ। ਕਬੂਤਰ ਆਪਣੇ ਹੈਪੀ ਦੇ ਬਹਿ ਗਿਆ, ਉਹ ਆਪਣੇ ਬਹਿ ਜੂ, ਉਹ ਕੋਈ ਮੈਟਰ ਨਹੀਂ। ਕਿਸੇ ਪਾਸੇ ਹੋਰ ਨਹੀਂ ਬੈਠਿਆ, ਮੇਨ ਮਕਸਦ ਤਾਂ ਆਪਣਾ ਇਹ ਸੀਗਾ ਵੀ ਕਿਸੇ ਪਾਸੇ ਹੋਰ ਨਾ ਬੈਠੇ ਆਪਣਾ ਕਬੂਤਰ। ਤੇ ਬਾਕੀ ਬਈ ਦਾਣੇ ਦੂਣੇ ਨੂੰ ਖਾ ਲੈਣ ਦਿਓ ਤੇ ਲਾਈਟ ਲਾ ਦਿੰਦੇ ਆਪਾਂ ਹਨਾ। ਆਹ ਲਾਈਟ ਆਪਾਂ ਚੱਲ ਲਾ ਦਿੰਦੇ ਹਾਂ ਇੱਕ ਵਾਰ। ਚੱਕੋ ਭਾਈ, ਲਾਈਟ ਲਾ ਤੀ, ਦੇਖੀਏ। ਹਾਂ, ਲੱਗ ਗਈ। ਚਲੋ ਬਸ ਠੀਕ ਆ ਬਈ, ਜੇ ਵੀਡੀਓ ਵਧੀਆ ਲੱਗੀ ਯਾਰ ਲਾਈਕ ਕਰੋ, ਕਮੈਂਟ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਪੋਰਟ ਕਰੋ ਵੱਧ ਤੋਂ ਵੱਧ। ਮਿਲਦੇ ਹਾਂ ਆਪਾਂ ਬਈ ਕੱਲ੍ਹ ਨੂੰ ਨਵੀਂ ਵੀਡੀਓ ਦੇ ਵਿੱਚ।